ਰੁੱਗ ਕ ਪੱਠੇ ਆ ਨਾ, ਤੇ ਇਹ ਵੀ ਕੁਤਰੀ ਦਵਾਂ ਯਾਰ।
ਕੱਲੇ ਕੁਤਰਨੇ ਨਹੀਂ ਆ, ਇਹ ਡੰਗਰਾਂ ਗਾੜੀ ਪਾ ਕੇ ਵੀ ਰੱਖਣੇ ਆ, ਇਹ ਵੇਖਣ ਲਈ ਨਹੀਂ ਰੱਖਣੇ ਆ ਕੁਤਰਨੇ ਕੱਲੇ।
ਉਹ ਪਾ ਜੂੰਗਾ, ਪਾ ਜੂੰਗਾ, ਕੁਤਰ ਤੇ ਲੈਣ ਦੇ।
ਆ ਤੁਹਾਡੇ ਵਰਗਾ ਉਹਨੂੰ ਕੁਤਰ ਕੇ ਤੇ ਰੱਖ ਕੇ ਜਾ ਕੇ ਬਿਸਤਰੇ 'ਚ ਵੜ ਜਾਵੇ।
ਕਿਹਦਾ ਫੋਨ ਆ? ਹੈਲੋ।
ਹੈਲੋ, ਕਿੱਦਾਂ?
ਵਧੀਆ ਵਧੀਆ ਭਾਈ, ਤੁਸੀਂ ਦੱਸੋ?
ਵਧੀਆ, ਆਇਆ ਨਹੀਂ ਫਿਰ?
ਉਹ ਮੈਂ ਢੇਰੀ ਕੁ ਪੱਠੇ ਕੁਤਰਨ ਡਿਆ ਵਾਂ, ਕੁਤਰ ਕੇ ਆ ਗਿਆ ਮੈਂ।
ਉਹ ਪੱਠੇ ਬਾਅਦ ਚ ਕੁਤਰ ਲਈ, ਆ ਜਾ ਚੱਲੀਏਗਾ, ਲੈ ਆਈਏ ਸਮਾਨ ਜਾ ਕੇ।
ਉਹ ਚੱਲ ਦਸ ਕੁ ਮਿੰਟ ਲੱਗਣੇ ਆ, ਆ ਜਾਨਾ ਵਾਂ।
ਓਏ ਉਹਨੇ ਬੰਦੇ ਨੇ ਫੇਰ ਖਿਸਕ ਜਾਣਾ ਗਾੜੀ, ਛੇਤੀ ਆ ਜਾਗਾ।
ਚੱਲ।
ਮੋਟਰਸਾਈਕਲ ਮਿਲਿਆ ਘਰੋਂ।
ਚੱਲ ਆ ਗਿਆ ਮੈਂ, ਲੈ ਆਇਆ।
ਦੋ ਮਿੰਟ ਚ ਛੇਤੀ ਆ, ਛੇਤੀ, ਮੈਂ ਬਾਹਰ ਖਲੋਤਾ ਹੀ।
ਆ ਗਿਆ, ਆ ਗਿਆ। ਚੱਲ ਭੱਜ।
ਉਹ ਤੁਸੀਂ ਕਿੱਧਰ ਤੁਰ ਪੈਣ ਲੱਗੇ ਹੁਣ ਮੋਟਰਸਾਈਕਲ ਫੜ ਕੇ? ਪੱਠੇ ਤੇ ਕੁਤਰ ਲੋ।
ਤੂੰ ਨਾ ਚੁੱਪ ਕਰਕੇ ਆਪਦਾ ਕੰਮ ਕਰ ਜਿਹੜਾ ਕਰਨ ਡਈ ਆ। ਬੰਦੇ ਨੇ ਸੌ ਥਾਂ ਜਾਣਾ ਹੁੰਦਾ ਕਿ ਤੈਨੂੰ ਦੱਸ ਕੇ ਜਾਣਾ ਸਾਰੀਆਂ ਗੱਲਾਂ ਮੈਂ?
ਤੇ ਮੈਂ ਤੇ ਆਪਣਾ ਕੰਮ ਕਰਨ ਡਈ ਆ, ਤੇ ਤੁਸੀਂ ਪੱਠੇ ਤੇ ਕੁ- ਹਾਂ ਪਾਉਣੇ ਛੱਡੇ ਤੁਸੀਂ ਤੇ ਕੁਤਰਨੇ ਵੀ ਨਹੀਂ ਸਮਝਣ ਡਏ ਹੈਗੇ ਕਿ ਕੁਤਰ ਹੀ ਦਵਾਂ ਚੱਕਰ।
ਉਹ- ਉਹ ਹੈਗੇ ਆ ਢੇਰੀ, ਥੋੜੇ ਜਿਹੇ ਇਹਨਾਂ ਨੂੰ ਪਾ ਦੇ ਤੇ ਕੁਝ ਉਹਨਾਂ ਨੂੰ ਪਾ ਦੇ, ਮੈਂ ਆ ਗਿਆ ਦਸ ਮਿੰਟ ਤੱਕ।
ਇੱਧਰ ਮੋਟਰਸਾਈਕਲ ਲਾਓ ਤੇ ਪਹਿਲਾਂ ਇਹਨਾਂ ਨੂੰ ਪੱਠਿਆਂ ਨੂੰ ਕਰਕੇ ਜਾਓ, ਫਿਰ ਜਿੱਥੇ ਮਰਜ਼ੀ ਜਾਇਓ।
ਮੈਂ ਲਫੇੜਾ ਮਾਰੂੰਗਾ, ਗਾੜੀਆਂ ਬੋਲਦੀ ਆ।
ਹਾਂ ਹੈ, ਬੰਦੇ ਨੇ ਕਿਤੇ ਇੰਨੀ ਸ਼ਰਮ ਲਾ ਲਈ ਇਹਨੇ ਕਿ ਪੱਠੇ ਕੁੱਤਰ ਪਾਉਣੇ ਕੀ, ਕੁੱਤਰ ਕੇ ਵੀ ਨਹੀਂ ਵੇਲਾ ਗਿਆ, ਮੇਰੇ ਜੋਗਾ ਸਿਆਪਾ ਖਾਨਾ ਰੱਖ ਗਿਆ। ਮੈਂ ਤੇ ਨਹੀਂ ਪਾਉਣੇ ਹੈਗੇ।
ਚਾਚਾ, ਆ ਜਾ ਖੇਡੀਏ।
ਚੱਲ। ਵੱਡੀ ਨਹੀਂ ਆਈ?
ਉਹ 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 ਟਿਊਸ਼ਨ ਤੇ ਗਈ ਆ।
ਤੂੰ ਨਹੀਂ ਗਈ?
ਮੈਨੂੰ ਨਾ ਬੁਖਾਰ ਹੋਇਆ ਤੇ ਤੇ ਮੈਂ ਤੜਕੇ ਨਹੀਂ ਗਈ।
ਮੈਂ ਤੁਹਾਡੇ ਨਾਲ ਨਹੀਂ ਖੇਡਣਾ ਕੁੱਦਣਾ, ਤੁਹਾਡੀ ਮੈਂ ਗਾਲਾਂ ਕੱਢਦੀ ਮੁੜ ਕੇ। ਹੁਣ ਤਾਂ ਨਾ ਕੱਢੂ ਗਾਲਾਂ ਉਹ।
ਨਹੀਂ, ਮੇਰੀ ਗੱਲ ਸੁਣ, ਤੂੰ ਨਿਆਣਿਆਂ ਦੇ ਆਰੇ ਲੱਗਾ ਵਾ, ਤੈਨੂੰ ਨਹੀਂ ਪਤਾ ਮੈਂ ਪੱਠੇ ਰੁੱਗ ਵੱਢਣੇ ਆ? ਫੜ ਚਾਹ ਪੀ ਤੇ ਪੱਠੇ ਲਿਆ ਵੱਢ ਕੇ, ਮਹੀਂ ਨੂੰ ਪਾਉਣੇ ਨਹੀਂਗੇ, ਰੁੱਗ ਚੋਣੀ ਨਹੀਂ ਰਾਤ ਨੂੰ।
ਪੀ ਲੈ ਚਾਹ, ਪੀਣੀ?
ਉਹਨੇ ਨੀ ਚਾਹ ਪੀਣੀ, ਉਹਦੀ ਮਾਂ ਨੇ ਪੱਕੀ ਕਰਕੇ ਘਲਾਇਆ ਵੀ ਉਧਰ ਚਾਹ ਨਹੀਂ ਪੀਣੀ, ਨਾ ਰੋਟੀ ਖਾਣੀ, ਕੁਛ ਨਹੀਂ ਖਾਣਾ। ਉਹ ਚੋਰੀ ਤੇ ਆਈ ਅੱਗੇ ਵਿਚਾਰੀ, ਤੈਨੂੰ ਚਾਹ ਪਿਆਲਣ ਡੈ ਪਾ ਹੋਰੀ।
ਪਾਪਾ ਖੇਡਣਾ ਵਾ ਅੱਜ।
ਖੇਡਣਾ ਤਾਂ ਦੱਸ, ਨਿਆਣਾ ਵਾ ਜਿਹੜੀ ਲਿਆਣ ਕੇ ਬੱਧੀ, ਉਹਦੇ ਵੱਲ ਨੀ ਵੇਖਣਾ।
ਪਾ ਲੂੰਗਾ ਪੱਠੇ।
ਕਦੋਂ ਪਾਉਣੇ ਆ?
ਚਾਹ ਪੀ ਕੇ ਪਾ ਲੂੰਗਾ, ਜਾ ਤੂੰ ਆਪਣਾ ਕੰਮ ਕਰ।
ਚੱਲ ਪੁੱਤ ਤੂੰ ਘਰ, ਤੇਰੀ ਮਾਂ ਤੈਨੂੰ ਲੱਭਣ ਡਈ ਹੋਣੀ ਆ।
ਆ ਜਾ।
ਆ ਜਾ, ਉਹਦੀ ਮਾਂ ਲੱਭਦੀ ਹੋਊਗੀ ਤੇ ਫੇਰ ਐਵੇਂ ਗੁੱਸੇ ਹੋਊਗੀ ਉਹਨੂੰ ਨਿਆਣੀ ਵਿਚਾਰੀ ਨੂੰ। ਤੇ ਤੂੰ ਮੇਰੀ ਗੱਲ ਸੁਣ ਗੁਰਨਾਮ, ਹਨੇਰਾ ਹੋਣ ਡਿਆ, ਪੱਠੇ ਰੁੱਗ ਵੱਢ ਲਾ, ਉਹਨੂੰ ਪਾ ਤੇ ਧਾਰ ਕਿਹੜੇ ਵੇਲੇ ਮੈਂ ਕੱਢਣੀ ਆ।
ਉਹ ਖੇਡਣ ਆਈ ਸਵਾਰ।
ਮੈਨੂੰ ਵੀ ਅੱਧੀ ਰਾਤ ਚੌਂਕੇ 'ਚ ਹੋ ਜਾਣਾ, ਮੈਂ ਰੋਟੀ ਨੀ ਮੁੜ ਕੇ ਬਣਾਉਣੀ।
ਤੂੰ ਪਹਿਲਾਂ ਰੋਟੀ ਬਣਾ ਲਾ, ਮੈਂ ਖੇਡ ਲੈਣਾ, ਬਾਅਦ ਚ ਮੈਂ ਪੱਠੇ ਪਾ ਦੂੰਗਾ।
ਚੱਲ ਤੇਰੀ ਮੈਂ ਗੱਲ ਮੰਨਦੀ, ਰੋਟੀ ਵੀ ਬਣਾ ਲੈਣੀ। ਉਹ ਮੁੜ ਕੇ ਠੰਡੀਆਂ ਖਾਣੀਆਂ ਕਿੱਦਾਂ ਵਾ? ਮਾਂ ਪੁੱਤ ਤੇ ਹੈਗੇ ਤੇ ਜੇ ਅਸੀਂ ਗਰਮ ਗਰਮ ਹੀ ਲਾ ਕੇ ਖਾ ਲਾਂਗੇ ਤੇ ਉਹ ਫਿਰ ਕੀ ਹੋ ਚੱਲਿਆ? ਤੇ ਉਹ ਮ- ਡੰਗਰਾਂ ਦਾ ਕੰਮ ਨਿਬੇੜਨਾ ਪਹਿਲਾਂ ਤੂੰ।
ਕਰ ਲੂੰਗਾ ਮੈਂ ਚਾਹ ਪੀ ਕੇ, ਜਾ ਤੂੰ ਆਪਣਾ ਕੰਮ ਕਰ, ਰੋਟੀਆਂ ਲਾ ਲਾ, ਤੂੰ ਰੱਖ ਲਾ ਢੱਕ ਕੇ ਰੋਟੀਆਂ ਨੂੰ।
ਗੁਰਨਾਮ, ਓਦਾਂ ਤੂੰ ਨਾ ਕਿਹੜੀ ਕਿਸੇ ਦੀ ਮੰਨਣੀ, ਨਾ ਤੂੰ ਮੇਰੀ ਮੰਨਦਾ ਹੀ ਆ ਮਾਸਾ ਜਿੰਨੀ ਵੀ ਕਿਤੇ।
ਮੰਨੂਗਾ ਤਾਈ, ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਮੈਂ ਕਿਹੜੀ ਗੱਲ ਕਰਨੀ ਆ ਹੁਣ? ਗੱਲ ਚੰਗੀ ਜੀ ਕਰੀ, ਉਹੋ ਜੀ ਨਾਲ ਗੱਲ ਕਰੀ, ਤਾਈ ਤੇ ਅੱਗੇ ਬੜੀ ਔਖੀ ਆ।
ਨਹੀਂ ਤਾਈ, ਆਪਣਾ ਛਿੰਦਾ ਵੀਰ ਨਹੀਂ ਚੜਾ?
ਆਹੋ।
ਉਹ ਗੰਦੇ ਮੰਦੇ ਕੰਮ ਕਰਨ ਡਿਆ ਪਿਆ ਈ ਓ।
ਤੈਨੂੰ ਨਾ ਇੱਕ ਆਹ ਬੜਾ ਵਾ ਲੋਕਾਂ ਦੀਆਂ ਪਰਖਾਂ ਰੱਖਣ ਨੂੰ, ਤੂੰ ਹਣ ਕੇ ਤਾਈ ਨੂੰ ਦੱਸਣਾ।
ਨਹੀਂ,
ਬਾਹਰ ਦੀ ਬਾਹਰ ਜਿਹੜੀ ਗੱਲ ਹੁੰਦੀ ਨਾ, ਬਾਹਰੇ ਰਹਿਣ ਦਿਆ ਕਰ। ਸਿੰਦੇ ਦੀ ਗੱਲ ਮੇਰੇ ਲਾਗੇ ਨਾ ਕੋਈ ਵੀ ਕਰਿਆ ਕਰ ਆਣ ਕੇ।
ਉਹ ਨਹੀਂ ਤਾਈ, ਉਹ ਸਾਡੇ ਪਿੰਡ ਦੇ ਮੁੰਡੇ ਨਹੀਂ ਜਿਹੜੇ ਅਮਲੀ ਉਮਲੀ ਜੇ, ਜਿਹੜੇ ਸ਼ਰਾਬ ਪੀਂਦੇ ਆ?
ਆਹੋ।
ਉਹਨਾਂ ਦੇ ਨਾਲ ਬਹਿ ਕੇ ਜਾਂਦਾ ਈ ਉਹ, ਨਾਲੇ ਗੱਲਾਂ ਕਰਦੇ ਸੀ ਉੱਥੇ ਮੋੜ ਤੇ ਬੈਠੇ ਵੀ ਇਹਨਾਂ ਦਾ ਛਿੰਦਾ ਜਿਹੜਾ ਨਾ ਚਿੱਟਾ ਚੁੱਟਾ ਜਿਹਾ ਹੁੰਦਾ, ਉਹ ਖਾਂਦਾ ਈ ਉਹ।
ਹਾਏ ਵੇ ਰੱਬਾ, ਵੇ ਤੈਨੂੰ ਕਿੱਥੋਂ ਪਤਾ ਲੱਗਾ? ਹੁਣ ਘਰ ਪੱਟੂ ਚੰਗੀ ਤਰ੍ਹਾਂ, ਹੁਣ ਨੀ ਕੱਖ ਵੀ ਘਰ ਸਾਡੇ ਰਹਿੰਦਾ।
ਉਹ ਨਹੀਂ ਤਾਈ, ਮੈਂ ਡੇਅਰੀ 'ਚ ਗਿਆ ਨਾ ਸਵੇਰੇ, ਉਦੋਂ ਗੱਲਾਂ ਕਰਦੇ ਸੀ, ਮੈਨੂੰ ਆਂਦੇ ਸੀ ਤੁਹਾਡਾ ਛਿੰਦਾ ਕੀ ਖਾਂਦਾ ਵਾ, ਉਹਦੀਆਂ ਅੱਖਾਂ ਜਗਦੀਆਂ ਜਾਂਦੀਆਂ। ਮੈਂ ਕਿਹਾ ਮੈਨੂੰ ਤੇ ਪਤਾ ਨਹੀਂ, ਮੇਰਾ ਵੀ ਕੁੱਖ ਨਹੀਂ ਖਾਂਦਾ। ਉਹ ਲਾਗੇ ਮੁੰਡਾ ਇੱਕ ਆਂਦਾ, ਨਹੀਂ ਉਹ ਚਿੱਟਾ ਖਾਂਦਾ ਈ ਉਹ, ਨਾਲੇ ਗੋਲੀਆਂ ਵੀ ਖਾਂਦਾ ਈ ਉਹ।
ਮੈਂ ਤੈਨੂੰ ਇੱਕੋ ਗੱਲ ਦੱਸਾਂ, ਤੂੰ ਦੁੱਧ ਜਿਹੜਾ ਘੁੱਟ ਪਾਉਣ ਜਾਨਾ ਨਾ, ਰਵਾਂ ਰਵੀਂ ਆਪਣੇ ਘਰ ਦੁੱਧ ਪਾ ਕੇ ਆਇਆ ਕਰ।
ਹੂੰ।
ਕਿਸੇ ਦੀ ਗੱਲ ਨਾ ਸੁਣਨੀ ਤੇ ਨਾ ਕਰਨੀ। ਜੋ ਮਰਜ਼ੀ ਸਾਡੀ ਵੱਲੋਂ ਸਿੰਦਾ ਕਰੇ, ਭਾਵੇਂ ਸਾਡੀ ਵੱਲੋਂ ਖੂਹ ਚ ਪਵੇ, ਅਸੀਂ ਉਹਦੀ ਗੱਲ ਨਹੀਂ ਕਰਨੀ ਸਿੰਦੇ ਦੀ।
ਮੈਂ ਤਾਈ ਥੋੜਾ ਕਰਦਾ, ਮੈਨੂੰ ਤਾਂ ਉਹ ਮੁੰਡੇ ਆਂਦੇ ਸੀ, ਮੈਂ ਤਾਂ ਦੱਸਿਆ ਤੈਨੂੰ, ਮੈਂ ਤਾਂ ਹੀ ਦੱਸੂ ਜਾ ਕੇ।
ਪੁੱਤ ਮੁੰਡੇ ਤੇ ਆਂਦੇ ਸੀ, ਮੁੰਡੇ ਪੁੱਛਦੇ ਆ ਵੀ ਇਹ ਵੀ ਕਿੱਥੋਂ ਕੁੰਦਾ, ਇਹਨੂੰ ਵੀ ਨਾ ਕਿਤੇ ਲਾ ਦਈਏ।
ਹੂੰ।
ਇਹ ਤੂੰ ਆਪਣਾ ਬਚ ਬਚਾ ਕੇ ਰਵੀਂ, ਦੁੱਧ ਪਾ ਕੇ ਤੇ ਰਵਾਂ ਰਵੀਂ ਘਰ ਨੂੰ ਆਉਣਾ ਤੂੰ।
ਲੈ ਤਾਈ, ਮੈਨੂੰ ਵੀ ਦਿਨ ਸਾ ਛਿੰਦਾ ਵੀਰ ਦਿੰਦਾ ਹੁੰਦਾ ਗੋਲੀਆਂ ਖਾਣ ਲਈ, ਜੇ ਮੇਰੇ ਕੋਲ ਕੰਮ ਨਹੀਂ ਹੁੰਦਾ, ਜੇ ਬੁਖਾਰ ਚੜਦਾ ਪਤਾ, ਮੈਨੂੰ ਗੋਲੀ ਦਿੰਦਾ ਹੁੰਦਾ ਸੀ ਚਿੱਟੀ ਜਿਹੀ, ਕਹਿੰਦਾ ਖਾ ਲਾ ਫਿਰ ਦੌੜਾ ਫਿਰੇਂਗਾ। ਮੈਂ ਖਾ ਲੈਂਦਾ ਹੁੰਦਾ ਇੱਕ, ਫਿਰ ਦੌੜਾ ਫਿਰਦਾ ਸੀ ਮੈਂ ਉਦੋਂ।
ਅੱਛਾ, ਖਾਣਾ ਨਾ ਤੂੰ ਵੀ ਤੇ ਹੁਣ
ਹਾਂ, ਮੈਨੂੰ ਤੇ ਪਤਾ ਨਹੀਂ, ਮੈਂ ਤਾਂ ਮੁੜ ਕੇ ਖਾਧੀ ਨਹੀਂ।
ਤੇ ਠੀਕ ਵਾ, ਨਹੀਂ ਖਾਧੀ ਤੇ ਗਾੜੀ ਖਾਣੀ ਵੀ ਨਹੀਂ ਇਹੋ ਜਿਹੇ ਕੋ ਲੈ ਕੇ।
ਹੂੰ।
ਤੈਨੂੰ ਮੈਂ ਦੱਸਦਾ ਹੁਣ ਹੁਣ
ਮੈਂ ਤਾਂ ਉਹਦੇ ਲੱਖ ਲਾਉਂਦਾ ਨਹੀਂ ਹੁਣ।
ਤੇ ਖਲੋਵੀਂ ਵੀ ਨਾ ਕਿਤੇ, ਭੁੱਲ ਕੇ ਵੀ ਨਾ ਖਲੋ ਜੀ।
ਹੂੰ।
ਇਹ ਨਾ ਤਾਈ ਘਰ ਨਾ ਹੋਵੇ ਤੇ ਤੂੰ ਉਧਰ ਜਾ ਕੇ ਤੇ ਭੁੱਲ ਕੇ ਖਲੋ ਜੇ ਵੀ ਤਾਈ ਘਰ ਹੈ ਨਹੀਂ ਤੇ ਮੈਂ ਜਾਵਾਂ ਉਧਰ।
ਤਾਈ,
ਇਹੋ ਜਿਹੇ ਬੜੇ ਪੱਟਦੇ ਹੁੰਦੇ ਈ ਉਹ ਘਰ।
ਤਾਈ ਤਦੋਂ ਲੜਦੇ ਵੀਰ ਭਾਬੀ?
ਤੇ ਤਦੇ ਪੁੱਤ ਲੜਦੇ ਹੋਣਗੇ, ਹੁਣ ਮੈਨੂੰ ਕੀ ਪਤਾ ਇਸ ਗੱਲ ਦਾ। ਅਸੀਂ ਉਧਰ ਆਈਏ ਨਾ ਜਾਈਏ ਨਾ, ਤੂੰ ਆ ਬਾਹਰੋਂ ਹੀ ਐਵੇਂ ਖਬਰਾਂ ਜਿਹੀਆਂ ਲੈਂਦਾ ਰਹਿਣਾ ਵਾ।
ਹੂੰ। ਨਹੀਂ, ਮੈਂ ਜਾਣ ਡਿਆ ਨਾ ਪੱਠੇ ਹੁਣ ਸਿਰ ਸਿਰ ਜਦੋਂ ਕਣਕ ਵੇਖਣ ਜਾਣ ਡਿਆ ਪੜੇ ਆਪਣੀ, ਤੇ ਉਹ ਭਾਬੀ ਨਾ ਉਹਨੂੰ ਗਾਲਾਂ ਕੱਢਣ ਡਈ ਛਿੰਦੇ ਨੂੰ।
ਕੱਢਦੀ ਰਹਿਣ ਦੇ, ਉਹਨੇ ਗਾਲਾਂ ਕੱਢਣੀਆਂ, ਉਹਨਾਂ ਵਾਲੋ ਵਾਲੀ ਵੀ ਹੋਣਾ, ਉਹਨਾਂ ਜੁੱਤੀਆਂ ਜੁੱਤੀ ਵੀ ਹੋਣਾ, ਸਾਰੇ ਕੰਮ ਉੱਥੇ ਪੁੱਤ ਹੋਣੇ ਆ।
ਹੂੰ ਹੂੰ ਹੂੰ
ਜਿਹੜੇ ਹੁਣ ਕੰਮ ਉੱਥੇ ਹੋਣ ਲੱਗ ਪਏ ਨਾ, ਸਭ ਕੁਝ ਉੱਥੇ ਹੋਣਾ।
ਹਾਂ
ਇੱਥੇ ਤਾਈ ਵੇਖੂਗੀ ਬਈ ਕੇ, ਤੇ ਤੂੰ ਵੀ ਵੇਖੀ ਨਾਲੇ ਬਈ ਕੇ, ਜੇ ਸਾਡੇ ਨਾਲ ਧੋਖਾ ਕੀਤਾ ਨਾ, ਉਹ ਮਹਾਰਾਜ ਤੇ ਵੇਂਦਾ।
ਹੂੰ ਨਹੀਂ ਹਟਾਈਏ ਜਾ ਕੇ ਵੀਰ ਨੂੰ ਚੱਲ।
ਮੈਂ ਤੇ ਜਾਣਾ ਨਹੀਂਗਾ।
ਹੂੰ।
ਹਾਂ, ਤੇ ਤੈਨੂੰ ਤੇ ਬੂਹਾ ਲੰਘਣ ਦੇਣਾ ਨਹੀਂ ਮੈਂ ਉੱਕਾ ਹੀ ਉਹਦਾ ਹੁਣ।
ਉਹ ਆਪਣਾ ਮੋਟਰਸਾਈਕਲ ਨਵਾਂ ਕਿੱਥੇ ਆ? ਕਿਹੜਾ ਟੁੱਟਾ ਜਿਹਾ ਮੋਟਰਸਾਈਕਲ ਲੈਣ ਤਾ ਵਾ?
ਉਹ ਮੇਰਾ ਯਾਰ ਲੈ ਗਿਆ ਵਾ।
ਤੇ ਯਾਰ ਮੋਟਰਸਾਈਕਲ ਤੇ ਲੈ ਕੇ ਤੇ ਤੁਸੀਂ ਕੀ ਖਾ ਕੇ ਆਏ ਜੇ? ਕੀ ਪੀਤਾ ਵਾ?
ਮੈਂ ਕੋਈ ਨਹੀਂ, ਚੰਗਾ ਭਲਾ ਵਾਂ।
ਚੰਗਾ ਭਲਾ ਨਹੀਂ ਦਿਖਣ ਡਿਆ, ਚੰਗਾ ਭਲਾ ਘਰੋਂ ਗਿਆ ਸੀ, ਪਰ ਹੁਣ ਤੇ ਨਹੀਂ ਦਿਖਣ ਡਿਆ ਕਿ ਚੰਗਾ ਭਲਾ ਹੋਏਗਾ।
ਚੁੱਪ ਵੀ ਰਹਿ ਰਿਹਾ ਕਰਕੇ ਚਬੜ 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 ਬੋਲੀ ਜਾਣਾ ਤੂੰ।
ਇਹ ਬੰਦਿਆਂ ਨੂੰ ਚੁੱਪ ਨਹੀਂ ਰਹਿਣ ਦਿੰਦਾ, ਤੇ ਨਾ ਤੈਨੂੰ ਮੈਂ ਚੁੱਪ ਕੀਤੀ ਚੰਗੀ ਲੱਗਦੀ ਆ, ਤੈਨੂੰ ਤਾਂ ਬਸ ਇਹ ਕਿ ਰੌਲਾ ਪਾਉਂਦੀ ਹੀ ਰਵੇ।
ਉਹ ਐਵੇਂ ਸਿਰ ਨਾ ਖਾਈ ਜਾ ਮੇਰਾ, ਸਾਰੀ ਪੀਤੀ ਖਾਦੀ ਲਾਹ ਕੇ ਰੱਖ ਦਿੱਤੀ ਆ। ਐਵੇਂ ਨਾ ਮੇਰਾ ਦਿਮਾਗ ਖਾਈ ਜਾ, ਮਾਰੂੰਗਾ ਨਹੀਂ ਤੇ ਧੌਣ ਚ ਤੇਰੀ ਚ ਦੋ ਦਿਨ।
ਅੱਛਾ, ਤੁਹਾਡੀ ਖਾਦੀ ਪੀਤੀ ਲੱਥਣ ਡਈ ਆ, ਤੇ ਜਿਹੜੀ ਸਾਨੂੰ ਤੁਹਾਨੂੰ ਵੇਖ ਕੇ ਚੜਨ ਡਈ ਆ ਉਹਦਾ ਕੀ ਕਰੀਏ? ਮੇਰੇ ਤਾਂ ਜੀ ਕਰਦਾ ਕਿ ਧੱਕਾ ਮਾਰ ਕੇ ਤੇ ਮੈਂ ਬਾਹਰ ਕੱਢ ਕੇ ਆਵਾਂ।
ਇੰਨੇ ਜੋਗੀ ਹੈਗੀ ਤੂੰ, ਮਰੀ ਫਿਰਨ ਡਈ।
ਆਏ, ਖਾ ਪੀ ਕੇ ਨਖੱਤਾ ਆਣ ਕੇ ਤੇ ਮੈਨੂੰ ਧੱਕੇ ਮਾਰਨ ਡਿਆ। ਪਿਆਰ ਆ ਇੱਥੇ ਤੇ ਖਿੱਚ ਕੇ ਤੈਨੂੰ ਮੈਂ ਵੀ ਨੀ ਅੰਦਰ ਕਰਨਾ ਠੰਡ ਦੇ ਵਿੱਚ, ਤੇ ਨਾ ਇੱਥੇ ਤੈਨੂੰ ਰਜਾਈ ਦੇ ਕੇ ਜਾਊਂਗੀ ਤੈਨੂੰ।
ਪਤਾ ਨਹੀਂ ਆ ਮੈਨੂੰ ਕਿਉਂ ਲੱਗਣ ਡਿਆ ਵਾ ਵੀ ਮੰਮੀ ਮੇਰੇ ਨਾਲ ਝੂਠ ਬੋਲਣ ਡਈ ਆ। ਇਹਦੇ ਤੇ ਮੈਂ ਯਕੀਨ ਕਰਾਂ ਵੀ ਕਿਉਂ? ਹਰ ਗੱਲ ਤੇ ਮੇਰੇ ਨਾਲ ਝੂਠ ਬੋਲਦੀ ਆ। ਇਦਾਂ ਕਰਦੀ ਆ, ਆਪ ਫੋਨ ਲਾਉਂਦੀ ਆ ਸੋਨੂ ਵੀਰ ਨੂੰ, ਉਹਨੂੰ ਪੁੱਛਦੀ ਆ ਭਲਾ ਵੀ ਕੀ ਸੱਚ ਆ ਤੇ ਕੀ ਝੂਠ ਆ। ਨੰਬਰ ਤੇ ਉਹਨੇ ਮੰਮੀ ਵਾਲਾ ਬਲੌਗ 'ਚ ਪਾਇਆ ਵਾ, ਮੇਰੇ ਵਾਲਾ ਨੰਬਰ ਤੇ ਨਹੀਂ ਉਹਨੇ ਬਲੌਗ 'ਚ ਪਾਇਆ। ਇਹਦੇ ਤੋਂ ਫੋਨ ਲਾਉਣੀ ਭਲਾ, ਇਹ ਨੰਬਰ ਦਾ ਤੇ ਉਹਨੂੰ ਹੁਣ ਫੋਨ ਲੱਗ ਜੇ ਸਹੀ ਤੇ ਚੁੱਕ ਵੀ ਲਵੇ। ਮਾਤਾ ਹੀ ਨਾ ਆ ਜੇ। ਹੈਲੋ।
ਹੈਲੋ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਪਛਾਣਿਆ ਵੀਰ ਜੀ?
ਹਾਂਜੀ ਹਾਂਜੀ, ਪਛਾਣ ਲਿਆ ਜੀ।
ਅੱਛਾ, ਤੇ ਵੀਰ ਜੀ ਮੈਂ ਤੁਹਾਨੂੰ ਫੋਨ ਕੀਤਾ ਸੀਗਾ ਵੀ ਮੈਨੂੰ ਇਹ ਦੱਸੋ ਵੀ ਤੁਸੀਂ ਮੈਨੂੰ ਆਪਣੀ ਭੈਣ ਬਣਾ ਕੇ ਤੇ ਇੰਨਾ ਧੋਖਾ ਸਾਡੇ ਨਾਲ ਕਿਉਂ ਕੀਤਾ?
ਹਾਂਜੀ।
ਕਿਉਂ ਸਾਡੇ ਪੈਸੇ ਮਾਰੇ? ਕਿਉਂ ਸਾਡੇ ਨਾਲ ਠ- ਠੱਗੀ ਕੀਤੀ ਤੁਸੀਂ?
ਨਹੀਂ ਭੈਣੇ, ਮੈਂ ਕੋਈ ਠੱਗੀ ਨਹੀਂ ਕੀਤੀ, ਮੈਂ ਤੁਹਾਡਾ ਰੁਪਈਆ ਰੁਪਈਆ ਦੇ ਦਿੱਤਾ, ਮੈਂ ਕੋਈ ਤੁਹਾਡੇ ਨਾਲ ਧੋਖਾ ਨਹੀਂ ਕੀਤਾ।
ਤੇ ਫੇਰ ਅਸੀਂ ਸ਼ਦਾਈ ਹੋ ਗਏ ਆ ਜਿਹੜੇ ਤੁਹਾਨੂੰ ਫੋਨ ਕਰੀ ਜਾਂਦੇ ਆ? ਅਸੀਂ ਇੰਨਾ ਫੋਨ ਲਾਇਆ ਨਾ ਦੂਜੇ ਫੋਨ ਦੇ ਉੱਤੋਂ ਸਾਡਾ ਨੰਬਰ ਹੀ ਬਲੌਕ ਆਉਂਦਾ ਸੀਗਾ। ਘਰ ਵੀ ਤੁਹਾਡੇ ਚੱਕਰ ਮਾਰੇ, ਪੁਲਿਸ ਵੀ ਭੇਜੀ, ਤੁਸੀਂ ਫੇਰ ਨਹੀਂ ਸਾਨੂੰ ਪੱਲਾ ਫੜਾਇਆ।
ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਵਾਂ ਕਿ ਜਦੋਂ ਦਾ ਤੇਰਾ ਵਿਆਹ ਕੀਤਾ ਨਾ ਭੈਣੇ, ਤੇਰੀ ਮਾਂ ਜਿਹੜੀ ਉਹ ਮੇਰੇ ਕੋਲ ਆਉਂਦੀ ਰਹੀ ਆ, ਕਦੇ ਹਜ਼ਾਰ ਲੈ ਜਾ, ਕਦੇ ਦਸ ਹਜ਼ਾਰ ਲੈ ਜਾ, ਕਦੇ ਵੀਹ ਲੈ ਜਾ, ਤੇ ਕੁਛ ਵਿਆਜ ਪੈ ਗਿਆ।
ਹਾਂਜੀ।
ਮੈਂ ਤੁਹਾਡੇ ਸਾਰੇ ਪੈਸੇ ਹੀ ਕਲੀਅਰ ਕਰਤੇ ਆ। ਤੇ ਮੇਰੇ ਨਾ ਐਵੇਂ ਮੈਨੂੰ ਬੰਦਿਆਂ 'ਚ ਬਹਿਣ ਖਲੋਣ ਜੋਗਾ ਛੱਡ ਦਿਓ, ਮੈਨੂੰ ਨਾ ਭੰਜੋ ਐਵੇਂ ਤੁਸੀਂ।
ਲਓ ਵੀਰ ਜੀ, ਇਹ ਕਿੱਦਾਂ ਦੀ ਗੱਲ ਕੀਤੀ? ਚਲੋ ਮੇਰੀ ਮਾਂ ਨੇ ਹੋ ਸਕਦਾ ਵਾ ਤੁਹਾਡੇ ਕੋਲ ਲੱਖ ਰੁਪਈਆ, ਡੇਢ ਲੱਖ ਰੁਪਈਆ, ਕਿਤੇ ਦੋ ਲੱਖ ਰੁਪਈਆ ਲੈ ਗਈ ਹੋਊਗੀ। ਇੰਨੇ ਥੋੜੀ ਲੈ ਜਾਣੇ ਜਿੰਨੇ ਤੁਸੀਂ ਸਾਡੇ ਕੋਲੋਂ ਠੱਗ ਲਏ ਆ।
ਮੈਂ ਤੁਹਾਡਾ ਇੱਕ ਰੁਪਈਆ ਨੀ ਗਾ ਠੱਗਿਆ ਤੇ ਨਾ ਮੈਨੂੰ ਲੋੜ ਆ। ਤੁਸੀਂ ਆਪਣੀ ਨਾ ਇੱਕ ਵਾਰੀ ਮੰਮੀ ਨਾਲ ਗੱਲ ਕਰੋ ਵੀ ਉਹਨੇ ਕਿੰਨੇ ਪੈਸੇ ਖੜੇ ਆ ਤੇ ਕਿੱਦਾਂ ਖੜਦੀ ਰਹੀ ਆ। ਉਹ ਐਵੇਂ ਥੋੜਾ ਏਦਾਂ ਸਮਾਨ ਕਦੇ ਉਹ ਖਰੀਦ ਲਿਆ, ਕਦੇ ਉਹ ਖਰੀਦ ਲਿਆ, ਉਹਨੂੰ ਪੁੱਛੋ ਪਹਿਲਾਂ।
ਹਾਂਜੀ, ਆਵਾਜ਼ ਨਹੀਂ ਆਉਣ ਡਈ ਤੁਹਾਡੀ।
ਆਵਾਜ਼ ਮੈਂ ਆਖਣ ਡਿਆ ਵੀ ਆਪਣੀ ਮੰਮੀ ਨੂੰ ਪੁੱਛੋ, ਪੈਸੇ ਥੋੜੇ ਨਹੀਂ ਖੜੇ, ਜਿੰਨੇ ਖੜੇ ਮੈਂ ਲਿਖੇ ਆ ਸਾਰੇ, ਸਾਰੇ ਜਿੰਨੇ ਦਿੱਤੇ ਤੁਹਾਡੇ ਮੈਂ ਐ ਕਲੀਅਰ ਕਰਤਾ ਵਾ, ਤੁਹਾਡਾ ਇੱਕ ਰੁਪਈਆ ਨੀ ਗਾ ਮੈਂ ਦੇਣਾ।
ਚਲੋ ਠੀਕ ਆ ਵੀਰ ਜੀ, ਆਉਂਦੀ ਆ ਮੰਮੀ ਤੇ ਪੁੱਛਦੀ ਮੈਂ ਉਹਨੂੰ।
ਹਾਂਜੀ, ਉਹਦੇ ਨਾਲ ਗੱਲ ਕਰੋ।
ਹਾਏ ਰੱਬਾ, ਮਾਂ ਮੇਰੀ ਇਹ ਕਿੰਨਾ ਕੁ ਝੂਠ ਬੋਲੇਂਗੀ ਤੂੰ? ਗੱਲ ਗੱਲ ਦੇ ਉੱਤੇ ਮੇਰੇ ਨਾਲ ਝੂਠ ਬੋਲਦੀ ਰਹੀ ਆ। ਹਾਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕੀ ਕਰਦੀ ਫਿਰਦੀ ਆ। ਜੇ ਤੂੰ ਪੈਸੇ ਉਹਦੇ ਕੋਲ ਲੈ ਕੇ ਖਾ ਹੀ ਲਏ ਸੀ ਤੇ ਕਿਉਂ ਨਹੀਂ ਮੈਨੂੰ ਦੱਸਿਆ? ਕਿਹੜੀ ਗੱਲ ਦਾ ਲੁਕਾ ਰੱਖਿਆ? ਮੈਂ ਤੇ ਉਹਦੇ ਸਾਹਮਣੇ ਸ਼ਰਮਿੰਦੀ ਹੋ ਗਈ ਨਾ, ਮੈਨੂੰ ਤੇ ਕੋਈ ਗੱਲ ਆਉਣ ਹੀ ਨਹੀਂ ਡਈ। ਜਦੋਂ ਆਂਦਾ ਸੀ ਲੈ ਲੈ ਕੇ ਤੇ ਮੇਰੇ ਕੋਲ ਖਾਂਦੀ ਰਹੀ ਆ। ਕੋਈ ਨਾ ਮਾਤਾ, ਆ ਘਰ, ਤੇਰੀ ਖਬਰ ਤੇ ਮੈਂ ਲੈਣੀ ਆ ਤੇ ਮੈਂ ਦੱਸਦੀ ਆ ਵੀ ਮੈਂ ਚੀਜ਼ ਕੀ ਆ ਹੁਣ।
ਹਾਏ, ਠੰਡ ਹੁੰਦੀ ਜਾਣ ਡਈ ਆ ਤੇ ਉਹਨੂੰ ਹੋਸ਼ ਵੀ ਨਹੀਂ ਮਾਸਾ ਵੀ ਆਈ ਹੈਗੀ ਅਜੇ। ਤਰਸ ਫੇਰ ਮੈਨੂੰ ਹੀ ਆਉਂਦਾ ਵਾ, ਜਿੰਨੇ ਮਰਜ਼ੀ ਇਹ ਧੱਕੇ ਮਾਰਦੇ ਆ, ਗੁੱਸੇ ਹੁੰਦੇ ਆ। ਕੀ ਕਰਾਂ ਮੈਂ? ਏਦਾਂ ਕਰਾਂ, ਉੱਥੇ ਹੀ ਰਜਾਈ ਸੋਟਾਂ ਵਾ, ਆਪੇ ਜਦੋਂ ਹੋਸ਼ ਆਊਗੀ ਤੇ ਅੰਦਰ ਆ ਜਾਊਗਾ। ਨੂੰ ਲਾ ਕੇ ਥੱਲੇ ਹੀ ਰੱਖ ਜਾ, ਸਾੜੀ ਨਾ ਜਾਵੇ। ਰੌਲਾ ਪਾਉਣ ਲੱਗਿਆ ਵੇਂਦਾ ਨਹੀਂ ਹੈਗਾ ਕੁਛ ਵੀ, ਪਤਾ ਨਹੀਂ ਕਿੱਥੋਂ ਖਾ ਟੱਪ ਕੇ ਆ ਜਾਂਦਾ ਉਹੋ ਜਿਹੇ ਯਾਰ ਕੰਜਰ ਇਹਦੇ, ਜਿਹੜੇ ਨੂੰ ਖਵਾਲ ਪਿਆਲ ਕੇ ਤੇ ਘਰ ਨੂੰ ਤੋਰ ਦਿੰਦੇ ਆ। ਜਿੱਦਾਂ ਪਿਆ ਵਾ ਨਾ, ਰਹਿਣ ਦੇਣਾ ਇਹਨੂੰ ਮੈਂ ਏਦਾਂ ਹੀ ਪਏ ਨੂੰ, ਏਦਾਂ ਹੀ ਚਾਹੀਦੇ ਦੇਣੇ। ਜਦੋਂ ਉੱਠੇਗਾ ਨਾ, ਹੋਸ਼ ਆਊਗੀ ਤੇ ਆਪੇ ਹੋ ਜੀ ਅੰਦਰ।
ਪੰਮੋ, ਕੀ ਬਣਾਉਣ ਡਈ ਅੱਜ?
ਮੈਂ ਤੈਨੂੰ ਪੁੱਛਣ ਡਈ ਆ, ਤੂੰ ਬੜਾ ਮੂੰਹ ਫੁਲਾਇਆ ਵਾ, ਕੀ ਹੋਇਆ ਵਾ?
ਮੈਨੂੰ ਪੁੱਛਣ ਡਈ ਆ ਵੀ ਕੀ ਹੋਇਆ ਵਾ? ਇਹ ਪੁੱਛ ਵੀ ਕੀ ਨਹੀਂ ਹੋਇਆ।
ਕਿਉਂ, ਹੁਣ ਕੀ ਸੱਪ ਨਿਕਲ ਆਇਆ ਵਾ?
ਸੱਪ ਕੀ ਨਿਕਲਣਾ ਵਾ? ਮਾਤਾ, ਮੈਨੂੰ ਇਹ ਦੱਸ ਵੀ ਤੂੰ ਮੈਂਬਰ ਕੋ ਪੈਸੇ ਲਏ ਹੀ ਕਿ ਜਾਂ ਨਹੀਂ ਲਏ? ਸੱਚ ਬੋਲੀ, ਅੱਗੇ ਬੜਾ ਝੂਠ ਬੋਲ ਲਿਆ ਵਾ, ਝੂਠ ਨਾ ਬੋਲੀ ਕਿਤੇ ਮੇਰੇ ਨਾਲ।
ਨਹੀਂ, ਤੈਨੂੰ ਕੌਣ ਆਂਦਾ ਵਾ? ਕਿੰਨੇ ਤੈਨੂੰ ਪੱਟੀਆਂ ਪੜਾਤੀਆਂ ਵਾ ਜਿਹੜਾ ਤੂੰ ਇੰਨਾ ਉਹ ਗੱਲ ਸਵੇਰੇ ਸਵੇਰੇ ਡਈ ਆ?
ਨਾ ਸਵੇਰੇ ਸਵੇਰੇ ਨਹੀਂ ਮੈਂ ਡਈ, ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ। ਜਿਹੜੇ ਪੈਸੇ ਤੁਸੀਂ ਆਂਦੇ ਸੀ ਨਾ ਮੈਂਬਰ ਨੇ ਮਾਰ ਲਿਆ ਮਾਰ ਲਿਆ, ਤੁਸੀਂ ਉਹ ਪਹਿਲਾਂ ਹੀ ਲੈ ਕੇ ਖਾ ਲਏ ਸੀਗੇ ਤੇ ਅਗਲੇ ਨੇ ਕੱਟ ਲਏ ਆ।
ਨਹੀਂ, ਮੈਂ ਨਹੀਂ ਕੋਈ ਵੀ ਲਿਆ। ਤੈਨੂੰ ਤਾਂ ਪਤਾ ਨਹੀਂ ਕਿਹੜਾ ਪੰਪ ਚਾੜੀ ਜਾਂਦਾ ਵਾ ਵੀ ਇੰਨੇ ਪੈਸੇ ਲੱਲੇ, ਇੰਨੇ ਪੈਸੇ ਲੱਲੇ। ਜਿੰਨੇ ਲਏ ਨਾ ਤੇਰੇ ਸਾਹਮਣੇ ਲਏ, ਤੈਨੂੰ ਦੱਸ ਕੇ ਲਏ ਆ।
ਅੱਛਾ, ਤੇ ਫਿਰ ਮੈਂਬਰ ਨੇ ਮੈਨੂੰ ਇੰਨੀ ਗੱਲ ਕਿਉਂ ਆਖੀ? ਮੈਂ ਮੈਂਬਰ ਨੂੰ ਫੋਨ ਲਾਇਆ ਸੀਗਾ ਤੇ ਅਗਲੇ ਨੇ ਮੈਨੂੰ ਸਿੱਧਾ ਹੀ ਕਹਿਤਾ ਵੀ ਤੇਰੀ ਮਾਂ ਮੇਰੇ ਕੋਲ ਪਹਿਲਾਂ ਲੈ ਲੈ ਕੇ ਖਾਂਦੀ ਰਹੀ ਆ ਤੇ ਮੈਂ ਉਹ ਵਿਆਜ ਸਮੇਤ ਕੱਟ ਲਿਆ। ਉਹਨੂੰ ਕੀ ਲੋੜ ਪਈ ਸੀ ਝੂਠ ਬੋਲਣ ਦੀ?
ਅੱਛਾ, ਮੇਰਾ ਫੋਨ ਤੇ ਚੁੱਕਦਾ ਨਹੀਂ ਸੀ ਤੇ ਤੇਰਾ ਉਹਨੇ ਫੋਨ ਕਿੱਦਾਂ ਚੁੱਕ ਲਿਆ ਭਲਾ?
ਤੇ ਮੇਰਾ ਫੋਨ ਉਹਨੇ ਚੁੱਕਣਾ ਸੀ, ਤੇਰਾ ਨੰਬਰ ਤੇ ਉਹਨੇ ਬਲੌਗ 'ਚ ਪਾਇਆ ਵਾ ਤੇ ਮੇਰਾ ਨੰਬਰ ਤੇ ਉਹਨੂੰ ਕਿਹੜਾ ਪਤਾ ਵੀ ਕਿਹਦੇ ਫੋਨ ਤੋਂ ਆਇਆ ਤੇ ਕਿਹਦੇ ਤੋਂ ਨਹੀਂ ਆਇਆ। ਉਹਨੇ ਚੁੱਕ ਲਿਆ। ਫਿਰ ਮੈਂ ਉਹਨੂੰ ਪੁੱਛ ਲਿਆ, ਮੈਂ ਵੀ ਅਸੀਂ ਇੰਨਾ ਤੁਹਾਡੇ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਸੀਂ ਸਾਡੇ ਨਾਲ ਇਹ ਕੰਮ ਕਿਉਂ ਕੀਤਾ? ਅਸੀਂ ਤੁਹਾਡੇ ਪੁਲਿਸ ਵੀ ਘਲਾਈ ਸੀ ਘਰ, ਅਸੀਂ ਘਰ ਵੀ ਗਈਆਂ, ਤੁਸੀਂ ਟੱਕਰੇ ਨਹੀਂ, ਤੁਸੀਂ ਸਾਡੇ ਪੈਸੇ ਕਿਉਂ ਮਾਰੇ ਆ? ਤੇ ਅਗਲੇ ਨੇ ਸਿੱਧਾ ਹੀ ਤੁਹਾਡਾ ਨਾਂ ਲੈਤਾ, ਆਂਦਾ ਮੈਨੂੰ ਪੁਲਿਸ ਨੇ ਮੈਨੂੰ ਮੇਰੀ- ਮੇਰੀ ਬਦਨਾਮੀ ਬੜੀ ਹੋਈ, ਤੁਸੀਂ ਸਰਪੰਚ ਵੱਲ ਵੀ ਗਏ ਮੇਰੇ ਵੱਲ। ਅਗਲੇ ਨੇ ਸੌ ਸੌ ਗੱਲ ਸੁਣਾਈ ਆ।
ਨਹੀਂ, ਐਵੇਂ ਕਿਸੇ ਦੇ ਮਗਰ ਲੱਗ ਕੇ ਨਾ ਤੇ ਘਰ 'ਚ ਲੜਾਈ ਨਹੀਂ ਪਾਈਦੀ ਹੋਈ ਦੀ। ਉਹ ਤੇ ਤੈਨੂੰ ਡਿਆ ਹੀ ਆ ਵੀ ਲੜਨਗੀਆਂ ਮਾਵਾਂ ਧੀਆਂ ਤੇ ਮੇਰੇ ਮਗਰ ਨਾ ਆਉਣਗੀਆਂ।
ਅੱਛਾ, ਕਿਸੇ ਦੇ ਮਗਰ ਲੱਗ ਕੇ ਮਾਤਾ ਲੜਾਈ ਨਹੀਂ ਪਾਈ ਦੀ ਤੇ ਤੇਰੇ ਮਗਰ ਲੱਗਾ ਜਿਹੜੀ ਗੱਲ ਗੱਲ ਦੇ ਉੱਤੇ ਝੂਠ ਬੋਲਦੀ ਆ, ਜਿਹਨੇ ਇੱਕ ਵਾਰੀ ਵੀ ਨਹੀਂ ਮੇਰੇ ਨਾਲ ਸੱਚ ਬੋਲਿਆ। ਕਿਹੜੀ ਗੱਲ ਵਾ ਜਿਹੜੀ ਅੱਜ ਤੱਕ ਤੇਰੀ ਸੱਚੀ ਨਿਕਲੀ ਆ, ਮੈਨੂੰ ਇਹ ਵੀ ਦੱਸ ਦੇ।
ਝੂਠ ਵੀ ਮੈਂ ਕੀ ਮਾਰਿਆ ਵਾ? ਜਿੰਨੇ ਪੈਸੇ ਲਿਆਂਦੇ ਸੀ ਨਾ ਤੇਰੇ ਸਾਹਮਣੇ ਲਿਆਂਦੇ ਸੀ ਤੇ ਉਹ ਗਏ ਆ ਵਰਤੇ, ਤੇ ਹੁਣ ਤੂੰ ਉਹ ਗੱਲ ਉੱਡਦਿਆਂ ਦੇ ਮਗਰ ਲੱਗਣ ਡਈ ਆ। ਉਹ ਤਾਂ ਘਰ 'ਚ ਸਾਡੇ ਲੜਾਈ ਪਾਉਣੀ ਚਾਹੁੰਦਾ ਸੀ ਤੇ ਉਹਨੇ ਦਿੱਤੀ ਆ ਪਾ, ਤੇ ਐਵੇਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੋਈਦਾ।
ਹਾਂ ਹਾਂ, ਤੇਰੇ ਮਗਰ ਲੱਗਾ ਜਿਹੜੀ ਗੱਲ ਗੱਲ ਦੇ ਉੱਤੇ ਝੂਠ ਬੋਲਦੀ ਆ। ਤੇ ਬਾਕੀ ਮਾਤਾ, ਹੁਣ ਤੇਰੀ ਨਾ ਉਲਟੀ ਗਿਣਤੀ ਸ਼ੁਰੂ ਹੋ ਗਈ ਆ। ਜੇ ਤੂੰ ਆਖੇ ਨਾ ਵੀ ਪੰਮੋ ਤੇਰੇ ਤੇ ਯਕੀਨ ਕਰੇ, ਉਹ ਤੇ ਨਹੀਂ ਮੈਂ ਇੱਕ ਰੁਪਈਏ ਦਾ ਵੀ ਕਰਦੀ। ਤੇ ਜਿਹੜੇ ਲਾਉਣੇ ਨਾ ਚੂਲ ਗਲੂਬੇ, ਉਹ ਤੇ ਲੈ ਹੁਣ ਤੂੰ ਲਾ। ਹੁਣ ਇਹ ਦਿਨ ਭੁੱਲ ਜਾ ਵੀ ਮੁੜ ਕੇ ਪੈਸੇ ਦਾ ਮੂੰਹ ਵੇਖੇਂਗੀ।
ਹਾਂ ਹਾਂ, ਮਾਂ ਤੇ ਨਾ ਯਕੀਨ ਕਰੀ, ਲੋਕਾਂ ਤੇ ਯਕੀਨ ਕਰੀ। ਲੋਕੀ ਵੀ ਕਿਸੇ ਦੇ ਬਣਦੇ ਹੁੰਦੇ ਆ, ਲੋਕੀ ਤੇ ਅੱਗ ਲਾਉਂਦੇ ਆ ਤੇ ਉਹ ਲਾਤੀ ਉਹਨਾਂ ਨੇ। ਇੱਕ ਤੇ ਮੈਨੂੰ ਉਹਦੀ ਨੀ ਨਖੱਤੇ ਦੀ ਸਮਝ ਆਉਂਦੀ ਵੀ ਮੈਂ ਸਾਰਾ ਕੁਝ ਉਹਨੂੰ ਕਿਹਾ ਸੀ ਵੀ ਕੋਈ ਗੱਲ ਪੰਮੋ ਤੀਕਾ ਪਹੁੰਚਣੀ ਨਹੀਂ ਚਾਹੀਦੀ, ਉਹਨੇ ਵੀ ਪਤਾ ਨੀ ਲੱਗਣ ਤਾਂ ਕਿਹੜੇ ਵੇਲੇ ਦੱਸਤਾ। ਵੀ ਜੇ ਨਖੱਤਾ ਤੂੰ ਦੱਸਣਾ ਹੀ ਆ ਤੇ ਤੂੰ ਇੱਕ ਵਾਰੀ ਮੈਨੂੰ ਦੱਸ ਦੇ, ਮੈਂ ਵੀ ਕੋਈ ਨਾ ਕੋਈ ਬਹਾਨਾ ਬਣਾ ਲੈਂਦੀ।
ਲੈ ਹੁਣੇ ਜੇ ਮੈਂ ਸਫਾਈਆਂ ਕਰਕੇ ਤੇ ਚਾਦਰ ਚੂਦਰ ਝਾੜ ਕੇ ਗਈ ਆ ਤਾਂ ਕੱਪੜੇ ਲਾ ਕੇ ਤੇ ਫੇਰ ਸੁੱਟ ਗਏ ਆ। ਜੇ ਧੋਣ ਵਾਲੇ ਆ ਤਾਂ ਧੋਣ ਵਾਲੇ ਕੱਪੜਿਆਂ 'ਚ ਰੱਖ ਦੋ। ਕੁਛ ਨੀ ਹਾਲ ਇਹਨਾਂ ਦਾ ਵੀ। ਇਹ ਸੁੱਟ ਕੇ ਆਵਾਂ ਮਸ਼ੀਨ ਦੇ ਵਿੱਚ। ਹੈਂ? ਪੈਸੇ ਆਹ ਕੀ ਆ? ਹਾਏ, ਆਹ ਕੀ ਆ ਚਿੱਟਾ ਚਿੱਟਾ? ਕਿਹੜੀ ਬਲਾ ਵਾ ਇਹ? ਪੈਸੇ ਵੀ ਇੰਨੇ ਨਿਕਲੇ ਆ। ਹਾਏ, ਕਿਤੇ ਉਹ ਤੇ ਨਹੀਂ ਆ ਜਿਹੜਾ ਨਸ਼ਾ ਕਹਿੰਦੇ ਚਿੱਟਾ ਜਿਹਨੂੰ। ਹਾਏ ਰੱਬਾ, ਇਹਦੀ ਜੇਬ 'ਚ ਕਿੱਥੋਂ ਆ ਗਿਆ? ਆ ਲੈਂਦੇ ਇਹਨੂੰ ਅੰਦਰ, ਅੱਜ ਇਹਨੂੰ ਮੈਂ ਦੱਸਦੀ ਇਹਨੂੰ। ਉਹਨਾਂ ਤੇ ਇੱਥੇ ਹੀ ਆ ਨਾ, ਇਹਦੀ ਖਬਰ ਇਹਦੀ ਚੰਗੀ ਤਰ੍ਹਾਂ ਇਹਦੀ ਮੈਂ ਲੈਣੀ ਇਹਦੀ। ਹਾਂ, ਲੱਥ ਗਈ ਆ ਰਾਤ ਦੀ ਕਿ ਅਜੇ ਵੀ ਹੈਗਾ ਕੋਈ ਕਸਰ?
ਤੂੰ ਚੌਵੀ ਘੰਟੇ ਦੁਆਲੇ ਹੁੰਦੀ ਰਹਿੰਦੀ ਐ।
ਤੇ ਕੰਮ ਹੀ ਤੁਸੀਂ ਇਦਾਂ ਦੇ ਕਰਦੇ ਜੇ ਕਿ ਦਿਵਾਲੇ ਹੋਏ ਢੱਡੀ ਰਵਾਂ।
ਹਜ਼ਾਰ ਮਾਨਾ ਕੰਮ ਕਰ ਆਪਣਾ, ਚਾਹ ਚੂ ਘੁੱਟ ਪਿਆਲ ਤੇ ਮੈਨੂੰ ਸਵੇਰੇ ਸਵੇਰੇ ਵਾ।
ਤੇ ਚਾਹ ਦੀ ਤੁਹਾਨੂੰ ਕੀ ਲੋੜ ਵਾ? ਉੱਥੇ ਮੂਤ ਪੀ ਲਿਆ ਕਰੋ ਸ਼ਰਾਬ ਦੇ ਥਾਂ ਤੇ।
ਤੁਹਾਨੂੰ ਬੁੜੀਆਂ ਨੂੰ ਨਾ ਬਸ ਆਹੋ ਹੀ ਕੰਮ ਵਾ, ਜਦੋਂ ਉੱਠਣਾ ਉੱਠਦਿਆਂ ਸਾਰੇ ਬੰਦੇ ਦੇ ਦੁਆਲੇ ਹੋ ਜਾਣਾ ਵਾ। ਜਾ ਜਾ ਕੇ ਚਾਹ ਲਿਆ ਕੇ ਦੇ ਘੁੱਟ ਮੈਨੂੰ।
ਤੇ ਬੁੱਢੀਆਂ ਨੂੰ ਇਹ ਕੰਮ ਆ ਤੇ ਬੰਦਿਆਂ ਨੂੰ ਕਿਹੜਾ ਕੰਮ ਵਾ? ਆ ਪੈਸੇ ਕਿੱਥੋਂ ਆਏ? ਮੈਂ ਨਾ ਬਹੁਤੀਆਂ ਗੱਲਾਂ ਨਹੀਂ ਜਾਣਦੀ ਹੈਗੀ। ਮੈਨੂੰ ਇਹ ਦੱਸੋ ਕਿ ਜੇਬ ਦੇ ਵਿੱਚੋਂ ਕੀ ਆ?
ਪੈਸੇ ਹੀ ਆ, ਹੋਰ ਕੀ ਆ ਜੇਬ ਚੋਂ ਨਿਕਲਿਆ?
ਜੇਬ ਚੋਂ ਪੈਸੇ ਨਿਕਲੇ ਇਹ ਤੇ ਮੈਨੂੰ ਪਤਾ ਵਾ, ਤੇ ਨਾਲ ਹੋਰ ਵੀ ਕੁਝ ਨਿਕਲਿਆ ਵਾ। ਆਹ ਦੱਸੋ ਕਿ ਇਹਦੇ ਵਿੱਚ ਕੀ ਆ? ਨਹੀਂ, ਹੁਣ ਮੂੰਹ ਕੋ ਪਰਾਂ ਨੂੰ ਕਰਨ ਡੇ ਜੇ, ਬਾਰਾਂ ਕੁ ਵਜੇ ਆ ਹੁਣ ਤੁਹਾਡੇ ਮੂੰਹ ਤੇ। ਮੈਨੂੰ ਦੱਸੋ ਕਿ ਇਹ ਹੈ ਕੀ ਆ?
ਉਹ ਮੈਂ ਭੁੱਲ ਗਿਆ, ਇਹ ਤੇ ਮੇਰੀ ਦਵਾਈ ਆ, ਗੋਡਾ ਦਰਦ ਕਰਦਾ ਵਾ ਨਾ, ਉਹਦੀ ਦਵਾਈ ਆ, ਫੜਾ ਇੱਧਰ।
ਅੱਛਾ, ਇਹ ਗੋਡੇ ਦੀ ਦਵਾਈ ਆ। ਗੋਡੇ ਤੇ ਏਦਾਂ ਮੇਰੇ ਵੀ ਪੀੜ ਕਰਨ ਡੇ ਆ, ਫਿਰ ਚਮਚਾ ਵਿੱਚੋਂ ਮੈਂ ਵੀ ਖਾ ਲੈਂਦੀ ਆ।
ਉਹ ਤੇਰੇ ਖਾਣ ਵਾਲੀ ਨਹੀਂ ਗੀ, ਤੈਨੂੰ ਜਦੋਂ ਆਖਿਆ ਵਾ ਰੋੜ ਨਾ ਨਹੀਂ ਛੱਡ ਛੱਡ, ਤੈਨੂੰ ਕਿਹਾ ਮੈਂ ਮਾਰੂੰਗਾ ਥੱਪੜ ਫੇਰ।
ਮੈਨੂੰ ਇਹ ਹੀ ਕਿ ਰਾਤੀ ਤੁਸੀਂ ਸਾ ਕੱਲੀ ਸ਼ਰਾਬ ਪੀ ਕੇ ਆਏ ਜੇ, ਪਰ ਮੈਨੂੰ ਇਹ ਨਹੀਂ ਪਤਾ ਵੀ ਖੇ ਫਸ ਵੀ ਨਾਲ ਖਾਧੀ ਆ ਤੁਸੀਂ।
ਮੈਂ ਤੈਨੂੰ ਕਹੀ ਜਾਣ ਡਿਆ ਮੇਰੇ ਗੋਡੇ ਦੀ ਦਵਾਈ ਆ, ਤੈਨੂੰ ਸਮਝ ਨਹੀਂ ਆਉਂਦੀ?
ਮੈਂ ਕਹਿੰਨੀ ਆ ਕਿ ਸੁਧਰ ਜੋ, ਬੜਾ ਸੋਹਣਾ ਸਾਡਾ ਘਰ ਚੱਲਣ ਡਿਆ ਵਾ, ਹੱਸਦੇ ਵਸਦੇ ਆ, ਤੁਸੀਂ ਉਜਾੜ ਲੈਣਾ ਜੇ ਆਪਣਾ ਘਰ।
ਚੰਗਾ ਭਲਾ ਚੱਲਣ ਡਿਆ ਘਰ, ਮੈਨੂੰ ਵੀ ਦਿਖਦਾ ਵਾ। ਤੂੰ ਜਿਆਦੀ ਚੌਧਰ ਨਾ ਮੇਰੇ ਤੇ ਝਾੜਿਆ ਕਰ, ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਗੱਲਾਂ ਮਾਰਦੀ ਮੇਰੇ ਨਾਲ।
ਆਹੋ, ਮੈਂ ਗੱਲਾਂ ਹੀ ਮਾਰਦੀ ਆ ਕਿ ਜਿਹੜੇ ਰਸਤੇ ਤੁਸੀਂ ਤੁਰੇ ਨਾ, ਏਦਾਂ ਘਰ ਨਹੀਂ ਚੱਲਦੇ ਹੈਗੇ। ਤੇ ਜਿਹੜੇ ਘਰੋਂ ਪੈਸੇ ਗਏ ਆ ਨਾ, ਉਹ ਚੋਰੀ ਬਾਹਰੋਂ ਨਹੀਂ ਕਿਸੇ ਨੇ ਕੀਤੀ, ਉਹ ਵੀ ਤੁਸੀਂ ਕੀਤੀ ਆ।
ਹੁਣ ਜਿਹੜੀਆਂ ਮਰਜ਼ੀ ਗੱਲਾਂ ਜੋੜ ਜੋੜ ਮੈਨੂੰ ਸੁਣਾਈ ਜਾ ਕੇ, ਜੋ ਮਰਜ਼ੀ ਸੁਣਾਈ ਜਾ, ਤੇਰੀਆਂ ਸੁਣੀ ਜਾਨਾ ਵਾ ਮੈਂ।
ਇਹ ਗੱਲਾਂ ਨਹੀਂ ਮੈਂ ਕਰਨ ਡਈ, ਮੈਂ ਸੱਚ ਦੱਸਣ ਡਈ ਆ। ਤੇ ਇਹਦਾ ਨਾ ਤੇ ਰਿਸ਼ਤੇ ਬਚਦੇ ਜੇ, ਇਹ ਵੀ ਉੱਜੜਦੇ ਤੇ ਇਹਦਾ ਘਰ ਵੀ ਉੱਜੜਦਾ ਜੇ।
ਉਹ ਜਾ ਵਾਲੀਆਂ ਗੱਲਾਂ ਨਾ ਮੈਨੂੰ ਸੁਣਾ, ਚਾਹ ਘੁੱਟ ਤੂੰ ਪਿਆ ਲੈਣੀ ਦੀ, ਸਵੇਰ ਨੂੰ ਮੇਰਾ ਦਿਮਾਗ ਖਰਾਬ ਕਰ ਦਿੰਦੀ ਆ। ਇੱਕ ਤੇ ਬੁੜੀਆਂ ਨੇ ਟੈਂ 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 ਕਰਕੇ ਨਾ ਬੰਦਿਆਂ ਦੇ ਦਿਮਾਗ ਤੁਸੀਂ ਖੋਖਲੇ ਕੀਤੇ ਬੁੜੀਆਂ ਨੇ।
ਮੈਂ ਤੁਹਾਨੂੰ ਪਿਆਰ ਨਾਲ ਕਹਿੰਨੀ ਆ, ਜਿਹੜੇ ਰਾਹ ਤੁਰ ਪਏ ਨਾ, ਵਾਪਸ ਆ ਜਾਓ, ਉੱਜੜ ਜਾਣਾ ਜੇ ਘਰ ਵੀ ਤੇ ਆਪਣਾ ਸਾਰਾ ਇਹ ਪੈਲੀ ਬੰਨਾ ਵੀ।
ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਤੂੰ ਕਿਹਦੇ ਕਰਕੇ ਕਹੀ ਜਾਂਦੀ, ਕੀ ਵੇਖ ਲਿਆ ਤੂੰ ਮੇਰਾ?
ਅਜੇ ਤੁਹਾਨੂੰ ਮੈਂ ਕਹਿਣ ਡਈ ਕਿ ਪੁੱਛਣ ਡੇ ਕਿ ਕਿਹਦੇ ਕਰਕੇ ਕਹਿਣ ਡਈ ਆ। ਆਹ ਤੁਹਾਡੇ ਜੇਬ ਚੋਂ ਪੈਸੇ ਨਿਕਲੇ, ਆਹ ਪੁੜੀ ਨਿਕਲੀ, ਕਿੱਥੇ ਸੁੱਟਦੀ ਤੁਸੀਂ ਪੁੜੀ? ਆਹ ਜੇਬ ਚੋਂ ਫੇਰ ਪਾ ਲਈ ਆ, ਤੇ ਹੋਰ ਕੀ ਕਵਾਂ?
ਪੈਸੇ ਫੜਾ ਦੇ ਇੱਧਰ ਮੇਰੇ। ਤੈਨੂੰ ਆਖਿਆ ਉੱਧਰ ਚੱਲ ਪਰਾਂ।
ਛੱਡੋ।
ਦਿਮਾਗ ਖਰਾਬ ਕੀਤਾ ਹੈ ਬੁੱਢੀ ਨੇ, ਚਾਹ ਨਹੀਂ ਪਾਣੀ ਨਹੀਂ ਘੁੱਟ।
ਤੇ ਹੋਰ ਬੰਦੇ ਏਦਾਂ ਹੀ ਘਰ ਉੱਜੜਦੇ ਹੀ ਹੋ, ਜਿਹੜੇ ਚਪੇੜਾ ਅੱਜ ਚਪੇੜਾ ਮਾਰਨ ਡਿਆ ਨਾ, ਕੱਲ ਨੂੰ ਤੂੰ ਓਦਾਂ ਮੇਰਾ ਰਗਾ ਘੁੱਟ ਦੇਣੀਆਂ ਵੇਖੀ ਆ ਪੈਸਾ ਕਰਕੇ, ਆ ਨਸ਼ੇ ਕਰਕੇ। ਤੇ ਫੇਰ ਘਰੋਂ ਨਿਕਲਣਾ ਹੀ ਆ, ਜਨਾਨੀਆਂ ਨੇ ਖੱਪੀਆਂ ਤਪੀਆਂ ਨੇ, ਹੋਰ ਕੀ ਕਰਨਾ?
ਰੋਂਦੀ ਰਹਿ ਇੱਥੇ ਬਹਿ ਕੇ, ਮਰ ਗਿਆ ਵਾ ਨਾ ਇੱਥੇ ਕੋਈ।
ਆ ਪੈਸੇ ਇੱਧਰ ਫੜਾ ਕੇ ਜਾਓ।
ਤੈਨੂੰ ਆਖਿਆ ਪਰਾਂ ਦਾ, ਮਾਰੂੰਗਾ ਤੇਰੇ ਧੌਣ 'ਚ ਮੈਂ ਦੋ ਮੁੱਕੀਆਂ। ਸਮਝ ਨਹੀਂ ਤੈਨੂੰ ਲੱਗਦੀ, ਪਰਾਂ ਜਾ।
ਤੁਸੀਂ ਪੈਸੇ ਫੜਾਓ ਇੱਧਰ।
ਤੈਨੂੰ ਤੈਨੂੰ ਸਮਝ ਸਮਝ ਨਹੀਂ ਲੱਗਦੀ ਤੈਨੂੰ ਤੈਨੂੰ ਮਾਰ ਦੇਣਾ ਮੈਂ ਤੈਨੂੰ, ਤੇਰਾ ਤੇਰਾ ਕੰਮ ਹੀ ਨਿਬੇੜ ਦੇਣਾ ਉਹ ਤੈਨੂੰ ਮੈਂ, ਤੇਰਾ ਕੰਮ ਹੀ ਨਿਬੇੜ ਦੇਣਾ। ਰੋਜ਼ ਰੱਖਦੀ ਹੈ ਨਾ, ਰੋਜ਼ ਰੱਖਦੀ ਰਹਿ।
ਹਾਏ ਹਾਏ, ਮੈਂ ਮਰ ਗਈ। ਹਾਏ, ਮੈਂ ਤਾਂ
ਵੇ ਸਿੰਧਿਆ, ਕੀ ਹੋ ਗਿਆ ਤੈਨੂੰ? ਉਹਨੂੰ ਕਾ ਮਾਰ ਲਿਆ? ਤੂੰ ਤਾਂ ਕਦੀ ਇਹਨੂੰ ਫੁੱਲ ਦੀ ਨਹੀਂ ਲਾਈ, ਫੁੱਲ ਵਾਂਗੂ ਰੱਖਿਆ ਸੀ ਉਹਨੂੰ ਤਾਂ ਕਰਤਾ ਡਿਆ ਕੁੱਟਣ। ਤੁਹਾਡੀ ਰੌਲੀ ਸੁਣ ਕੇ ਹੀ ਆਏ ਮਾਂ ਪੁੱਤ।
ਤਾਈ ਡੱਕਦੀ ਮੈਨੂੰ ਜਾਣ ਤੋਂ, ਮੈਂ ਜਾਣਾ ਨਹੀਂਗਾ ਜਿੱਥੇ ਜਾਣਾ ਵਾ।
ਕਿੱਥੇ ਜਾਣਾ? ਤੇਰੀਆਂ ਅੱਖਾਂ ਹੀ ਬੜੀਆਂ ਲਾਲ ਹੋਈਆਂ ਵਾ।
ਤਾਈ, ਇਹ ਨਸ਼ੇ ਕਰਦਾ ਈ ਓ, ਇਹਦੀਆਂ ਤਾਂ ਅੱਖਾਂ ਲਾਲ ਰਹਿੰਦੀਆਂ ਈ ਓ। ਇਹ ਹੁਣ ਮੇਰੇ ਕੋਲ ਪੈਸਾ ਤੋਂ ਲੜਨ ਡਿਆ, ਪੈਸੇ ਖੋਹ ਕੇ ਖਾਂਦਾ ਤੇ ਪੁੜੀਆਂ ਨਿਕਲਦੀਆਂ ਇਹਦੇ ਜੇਬ ਦੇ ਵਿੱਚੋਂ, ਤਾਂ ਲੜਨ ਡਿਆ ਮੇਰੇ ਨਾਲ।
ਤਾਈ ਝੂਠ ਬੋਲਦੀ ਐ, ਕੋਈ ਪੁੜੀਆਂ ਪੜੀਆਂ ਨਹੀਂ ਨਿਕਲਦੀਆਂ। ਮੈਂ ਕੰਮ ਵਾਲਾ ਬੰਦਾ, ਕਿਤੇ ਜਾਣਾ ਨਹੀਂ ਪੈਂਦਾ ਮੈਨੂੰ ਬਾਹਰ। ਕੌਣ ਬਾਹਰ ਦੇ ਕੰਮ ਕਰੇ ਮੇਰੇ?
ਵੇ ਮੈਨੂੰ ਤੇਰੇ ਡੇਲੇ ਹੀ ਦੱਸਣ ਡਏ ਤੇ ਇਹਨੂੰ ਗੁਰਮੀਤ ਨੂੰ ਮੈਂ ਬੜਾ ਸਮਝਾਉਣੀ ਨਹੀਂ ਹੈ। ਗੁਰਮੀਤ, ਸਿੰਦੇ ਦੇ ਚਾਲ ਚੱਲਣ ਵਿਕ- ਵਿਗੜ ਗਏ ਜੋ। ਗੁਰਮੀਤ ਆਂਦੀ ਨਾ ਤਾਈ ਤੇ ਝੂਠ ਮਾਰਦੀ ਆ, ਤਾਈ ਤੇ ਯਕੀਨ ਨਹੀਂ ਕਰਦੀ। ਹੁਣ ਆ ਗਿਆ ਫਿਰ ਜੀ- ਯਕੀਨ, ਕੱਢਣ ਡਿਆ ਵੀ ਪੁੜੀਆਂ ਫਿਰ ਗੀਹੇ ਚੋਂ।
ਤੁਸੀਂ ਕਰੋ ਆਪਣਾ ਕੰਮ, ਮੈਨੂੰ ਛੇਤੀ ਆ।
ਗੱਲ ਸੁਣ ਕੇ ਜਾਈ ਹੁਣ ਮੇਰੀ ਵੀ, ਤੈਨੂੰ ਛੇਤੀ ਚੜੀ ਤੈਨੂੰ।
ਕਿਤੇ ਨਹੀਂ ਜਾਣਾ, ਚੱਲ।
ਮੈਂ ਆਖਿਆ ਮੇਰੇ
ਫੜਾ ਇੱਧਰ ਮੈਨੂੰ ਚਾਬੀ।
ਤਾਈ
ਤਾਈ ਕੱਢ ਲਾ।
ਤਾਈ ਰੌਲਾ ਪਾਉਂਦੀ ਸੁਣਦੀ ਆਈ ਤੇ ਤੂੰ ਦੌੜ ਜਾ, ਤੂੰ ਛੇਤੀ ਹੁਣ
ਲੈ ਲੋ, ਰੱਖ ਲੋ, ਰੱਖ ਲੋ, ਰੱਖ ਲੋ, ਮੈਂ ਤੁਰ ਕੇ ਚੱਲ ਜੂ, ਭੱਜ ਕੇ ਚੱਲ ਜੂ, ਡੱਕ ਲੋ।
ਚੱਲ ਜਾ, ਤੁਰ ਕੇ ਜਾ ਜਿੱਥੇ ਜਾਣਾ ਤੁਰ ਕੇ ਜਾ।
ਚੱਲਿਆ ਹੀ ਆਈ ਆਈ ਚੱਲਿਆ।
ਬੜਾ ਗੁਰਮੀਤ ਤੈਨੂੰ ਮੈਂ ਸਮਝਾਉਣੀ ਹਾਂ, ਤੂੰ ਤਾਈ ਨੂੰ ਟਿੱਚ ਸਮਝਦੀ ਹਾਂ, ਹੁਣ ਲੱਗਦਾ ਨਾ ਪਤਾ, ਹੁਣ ਰੋ ਅੱਖਾਂ 'ਚ ਘਸੁੰਨ ਦੇ ਦੇ ਕੇ।
ਤਾਈ ਮੈਨੂੰ ਕੀ ਪਤਾ ਸੀ ਇਹ ਘਰੋਂ ਬਾਹਰ ਇਹ ਕੰਮ ਲਈ ਜਾਂਦਾ ਵਾ।
ਹਾਂ,
ਮੈਨੂੰ ਤੇ ਆਂਦਾ ਸੀ ਕਿ ਮੈਂ ਕੰਮ ਚੱਲਿਆ ਵਾ, ਚਾਹੇ ਮੈਂ ਕਿਸੇ ਦੇ ਵੱਲ ਚੱਲਿਆ, ਚਾਹੇ ਮੈਂ ਮੁੰਡਿਆਂ ਵੱਲ ਚੱਲਿਆ। ਮੈਨੂੰ ਕੀ ਪਤਾ ਕਿ ਇਹ ਨਖੱਤਾ ਇਹ ਕੰਮ ਨੂੰ ਜਾਂਦਾ ਵਾ ਬਾਹਰ।
ਸਾਨੂੰ ਤੇ ਉਦੋਂ ਦਾ ਪਤਾ ਸੀ ਜਦੋਂ ਦਾ ਅਸੀਂ ਤੈਨੂੰ ਦੱਸਣ ਡਏ ਹਾਂ। ਪੁੱਤ ਮੇਰਾ ਬਾਹਰੋਂ ਸੁਣ ਕੇ ਆਉਂਦਾ ਸੀ ਤੇ ਮੈਨੂੰ ਦੱਸਦਾ ਸੀਗਾ ਸਭ ਕੁਝ।
ਤਾਈ ਮੈਂ ਆਖਿਆ ਸੀ ਨਾ ਵੀਰ ਨਸ਼ੇ ਕਰਦਾ, ਮੈਂ ਭਾਬੀ ਡੈਡੀ ਤੇ ਗਿਆ ਸੀ, ਉੱਥੇ ਮੁੰਡੇ ਦੱਸਦੇ ਸੀ ਤੁਹਾਡਾ ਸ਼ਿੰਦਾ ਨਸ਼ਾ ਕਰਦਾ ਈ ਉਹ।
ਵੇ ਤੂੰ ਹਟਾਇਆ ਕਿਉਂ ਨਹੀਂ ਫਿਰ ਉਹਨੂੰ?
ਹੁਣ ਬੁਸਕਦੀ ਆ ਨਾ। ਹਟਾਇਆ ਨਹੀਂ, ਜਦੋਂ ਤਾਈ ਤੈਨੂੰ ਆਣ ਆਣ ਕੇ ਦੱਸਦੀ ਸੀ ਤੇ ਤੂੰ ਤਾਈ ਨੂੰ ਆਨੀ ਸੀ ਐਵੇਂ ਮਾਰਦੀ ਏ। ਤਾਈ ਨੂੰ ਕਾਲਿਆਂ ਦੇ ਚਿੱਟੇ ਐਵੇਂ ਹੋਣ ਡਏ ਸੀਗੇ।
ਮੈਨੂੰ ਕੀ ਪਤਾ ਸੀ ਤਾਈ, ਮੈਂ ਤੇ ਪੂਰਾ ਇਹਦਾ ਵਿਸ਼ਵਾਸ ਕਰਦੀ ਸੀ ਕਿ ਨਹੀਂ ਮੇਰਾ ਬੰਦਾ ਨਹੀਂ ਇਹ ਕੰਮਾਂ ਦੇ ਵਿੱਚ ਪੈ ਸਕਦਾ। ਇਹ ਤੇ ਆਪ ਇੰਨੀ ਨਫ਼ਰਤ ਕਰਦਾ ਸੀ ਇਹਨਾਂ ਕੰਮਾਂ ਨੂੰ, ਤੇ ਪਤਾ ਨਹੀਂ ਕਿੱਦਾਂ ਇਹ ਨਸ਼ਿਆਂ ਪੱਤਿਆਂ 'ਚ ਪੈ ਗਿਆ ਵਾ। ਮੈਂ ਤੇ ਆਪ ਹੈਰਾਨ ਵਾਂ। ਜੇ ਮੈਨੂੰ ਤਾਈ ਪਹਿਲਾਂ ਪਤਾ ਹੁੰਦਾ ਤੇ ਮੈਨੂੰ ਪਹਿਲਾਂ ਰੋਕਦੀ। ਮੇਰਾ ਦਿਮਾਗ ਥੋੜਾ ਖਰਾਬ ਸੀ ਕਿ ਇਹਨੂੰ ਮੈਂ ਆਪ ਟਕਲਾਉਣਾ ਸੀ ਕਿ ਜਾ ਪੀ ਖਾ ਗਿਆ।
ਤੇ ਤਾਈ ਤੇਰੇ ਵੱਲ ਕਿਹੜੇ ਕੰਮ ਨੂੰ ਆਉਂਦੀ ਸੀ? ਤੂੰ ਤੇ ਤਾਈ ਸਮਝੀ ਨਾ, ਤੂੰ ਤਾਂ ਨਹੀਂ ਤਾਈ ਮੇਰੀ ਦੁਸ਼ਮਣ ਵਾ।
ਤਾਈ ਉਦੋਂ ਨਹੀਂ, ਉਦੋਂ ਇਹੋ ਗੱਲ ਲੱਗਦੀ ਸੀ ਕਿ ਤੂੰ ਸਾਡੇ ਨਾਲ ਲੜਨ ਆਉਂਦੀ ਆ, ਸਾਨੂੰ ਚੰਗੀਆਂ ਮਾੜੀਆਂ ਗੱਲਾਂ ਕਹਿੰਦੀ ਹਾਂ, ਤੇ ਸਾਨੂੰ ਮੈਨੂੰ ਵਿੱਚੋਂ ਇਹ ਪਤਾ ਹੁੰਦਾ ਕਿ ਤੂੰ ਆ ਇਹਦੇ ਕਰਕੇ ਲੜਦੀ ਆ। ਦੱਸਦੀ ਤੂੰ ਮੈਨੂੰ ਸਿੱਧਾ ਉਦੋਂ ਦੱਸਦੀ, ਤੈਨੂੰ ਮੈਂ ਡੱਕਦੀ ਇਹਨੂੰ। ਤੂੰ ਤੇ ਵਾਲ ਫਰੇਬ ਪਾ ਪਾ ਕੇ ਮੈਨੂੰ ਦੱਸਦੀ ਸੀ ਤੇ ਮੇਰੇ ਗੱਲ ਨਹੀਂ ਸਮਝ ਆਈ ਉਦੋਂ।
ਲੈ ਤਾਈ, ਭਾਬੀ ਝੂਠ ਮਾਰਦੀ, ਸਾਰੇ ਪਿੰਡ ਨੂੰ ਪਤਾ, ਭਾਬੀ ਨੂੰ ਪਤਾ ਨੀ ਲੱਗਾ।
ਸਾਰੇ ਪਿੰਡ 'ਚ ਧੁੰਮ ਗਿਆ ਸਿੰਦਾ ਸਿੰਦਾ ਤੇ ਇਹ ਸੁੱਤੀ ਰਹਿ ਗਈ ਆ।
ਹੂੰ ਹੂੰ ਭਾਬੀ ਸੁੱਤੀ ਨਹੀਂ ਸਾਡੇ ਤੂੰ।
ਹੁਣ ਗਲੇਡੂ ਸੁੱਟਿਆਂ ਦਾ ਕੋਈ ਫਾਇਦਾ ਨਹੀਂਗਾ ਤੇਰਾ, ਹੁਣ ਗਲੇਡੂ ਸੁੱਟ, ਜੋ ਮਰਜ਼ੀ ਕਰ ਹੁਣ।
ਹੂੰ ਭਾਬੀ ਰੋਣ ਡਈ ਆ।
ਤੇ ਰੋਣ ਡਈ ਤੇ ਹੁਣ ਫੇਰ ਭਾਬੀ ਨੇ ਤੇ ਰੋਣਾ ਹੀ ਆ। ਜਦੋਂ ਭਾਬੀ ਨਹੀਂ ਆਣ ਕੇ ਸਮਝਾਉਂਦੇ ਆ ਤੇ ਆਂਦੀ ਨਾ ਇਹਦੇ ਇੱਕ ਸ਼ਦਾਈ ਆ, ਤੇ ਤਾਈ ਉਦਾਂ ਹੀ ਆਣ ਕੇ ਉਲਟਾ ਰ- ਲੜਦੀ ਆ।
ਹੂੰ
ਆ ਸਦਾਈ ਸਮਝਿਆ ਸੀ ਨਾ ਤੈਨੂੰ, ਤੂੰ ਤੇ ਚਾਤਰ ਨਿਕਲਿਆ ਸਗੋਂ ਦੱਸਦਾ ਆਣ ਕੇ।
ਹੂੰ।